ਵੀ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਲੀਡਰਸ਼ਿਪ ਆ, ਸਭ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਵੱਡੇ ਅਹੁਦੇ ਜਿਨ੍ਹਾਂ ਕੋਲ ਨੇ, ਉਹਨਾਂ ਨੂੰ ਮੈਦਾਨ 'ਚ ਆ ਕੇ ਪਿੜ 'ਚ ਆਉਣਾ ਚਾਹੀਦਾ। ਪਰ ਅੱਜ ਸ਼ਰਾਹਨਾ ਕਰਨੀ ਬਣਦੀ ਹੈ ਨਵਜੋਤ ਸਿੰਘ ਸਿੱਧੂ ਦੀ, ਜਿੱਦਣ ਦੇ ਚਾਹੇ ਉਹ ਲੀਡਰਸ਼ਿਪ ਨੂੰ ਮਿਲ ਕੇ ਆਏ, ਚਾਹੇ ਪ੍ਰਿਯੰਕਾ ਗਾਂਧੀ ਨੂੰ ਗੱਲ ਕਰਕੇ ਆਏ, ਉਦਣ ਦੇ ਉਹ ਪਾਰਟੀ ਦੇ ਹੱਕ 'ਚ ਗੱਲ ਕਰ ਰਹੇ ਆ। ਪਹਿਲਾਂ ਵੀ ਕਰਦੇ ਸੀ, ਪਰ ਵਿੱਚ ਕੋਈ ਨਾ ਕੋਈ ਐਸੀ ਗੱਲ ਹੋ ਜਾਂਦੀ ਸੀ। ਪਰ ਹੁਣ ਪਿਛਲੇ ਉਹ ਦਿਨਾਂ ਤੋਂ ਬੜੀ ਮੈਚੁਰਿਟੀ ਨਾਲ, ਬੜੇ ਮਤਲਬ ਹਲੀਮੀ ਨਾਲ ਪਾਰਟੀ ਦੇ ਪੱਧਰ ਤੇ ਹਰੇਕ ਉਹ ਗੱਲ ਕਰ ਰਹੇ ਆ।
ਤਾਂ 7 ਐਮਪੀ ਨੇ ਜਿਹੜੇ ਜਿਨ੍ਹਾਂ ਨੂੰ ਦੁਬਾਰਾ ਟਿਕਟ ਮਿਲਣ ਦੇ ਪੂਰੇ ਚਾਂਸ ਨੇ, ਪਰ ਉਸ ਤੋਂ ਇਲਾਵਾ ਵੀ ਕੁਝ ਹੋਰ ਉਮੀਦਵਾਰ ਵੀ ਨੇ, ਜਿਵੇਂ ਬਠਿੰਡਾ ਤੋਂ ਇੱਕ ਵਾਰ ਫਿਰ ਅੰਮ੍ਰਿਤਾ ਵੜਿੰਗ ਦੇ ਚਰਚਾਵਾਂ ਨੇ ਤੇ ਨਵਜੋਤ ਸਿੰਘ ਸਿੱਧੂ ਦੀ ਫੈਮਿਲੀ ਦੇ ਵੀ ਚਰਚਾਵਾਂ। ਕਿਸ ਤਰ੍ਹਾਂ ਦੇਖਦੇ ਹੋ ਜਦੋਂ ਇਸ ਤਰ੍ਹਾਂ ਦੇ?
ਨਹੀਂ, ਜੋ ਮੈਨੂੰ ਪਤਾ ਲੱਗਿਆ, ਮੈਂ ਤਾਂ ਸੁਣ ਕੇ ਹੀ ਗੱਲ ਕਰ ਰਿਹਾ, ਜਿਵੇਂ ਤੁਹਾਨੂੰ ਗੱਲ ਪਤਾ ਏ, ਜਿਹੜੇ ਮੈਨੂੰ ਨਹੀਂ ਲੱਗਦਾ ਨਵਜੋਤ ਸਿੱਧੂ ਸਾਹਿਬ, ਕਿਉਂਕਿ ਉਹਨਾਂ ਨੇ ਹਮੇਸ਼ਾ ਗੱਲ ਪੰਜਾਬ ਦੀ ਉਹ ਕੀਤੀ ਆ। ਪਹਿਲਾਂ ਉਹ 4 ਵਾਰ ਐਮਪੀ ਰਹੇ ਨੇ, ਪਰ ਉਹਨਾਂ ਨੇ ਦਿੱਲੀ ਜਾਣੋਂ ਕਦੇ ਹੁਣ ਪਾਰਟੀ ਚ ਆ ਕੇ ਕਦੇ ਨਹੀਂ ਕਿਹਾ। ਮੈਨੂੰ ਨਹੀਂ ਲੱਗਦਾ ਉਹ ਪਾਰਲੀਮੈਂਟ ਇਲੈਕਸ਼ਨ ਲੜਨ ਦੇ ਕੋਈ ਇੱਛੁਕ ਨੇ। ਖਬਰਾਂ ਜ਼ਰੂਰ ਚੱਲਦੀਆਂ ਨੇ, ਪਰ ਮੇਰੀ ਕੋਈ ਉਹਨਾਂ ਨਾਲ ਨਿੱਜੀ ਗੱਲ ਨਹੀਂ ਹੋਈ। ਪਰ ਮੈਂ ਉਹ ਵਿਊ ਦੱਸਦਾ ਜੋ ਪਾਰਟੀ 'ਚ ਜਦੋਂ ਮੇਰੀ ਪ੍ਰਧਾਨ ਜੀ ਨਾਲ ਗੱਲ ਹੋਈ ਜਾਂ ਹੋਰ ਹੋਈ। ਕੋਈ ਰਾਜਾ ਵੜਿੰਗ ਸਾਹਿਬ ਵੀ, ਕਿਉਂਕਿ ਉਹ ਪਹਿਲਾਂ ਇਲੈਕਸ਼ਨ ਉੱਥੋਂ ਲੜੇ ਨੇ, ਪਿਛਲੀ ਇਲੈਕਸ਼ਨ ਉਹਨਾਂ ਨੇ ਹੀ ਲੜੀ ਨਾ, ਤਾਂ ਕਰਕੇ ਉਹ ਤੇ ਉਹਨਾਂ ਦੇ ਵਾਈਫ ਉਹ ਲੋਕਾਂ ਕੋਲ ਉੱਥੇ ਜਾਂਦੇ ਨੇ।
ਬਠਿੰਡਾ
ਇਹ ਨਹੀਂਗਾ ਵੀ ਕੋਈ ਟਿਕਟ ਲੈਣ ਲਈ ਜਾਂਦੇ ਆ। ਜਿਵੇਂ ਕਿ ਉਹ ਪਹਿਲਾਂ ਉੱਥੋਂ ਇਲੈਕਸ਼ਨ ਪਿਛਲੀ ਵਾਰ ਉਹਨਾਂ ਦੀ ਹੀ ਜ਼ਿੰਮੇਵਾਰੀ ਆ, ਜਦ ਤੱਕ ਕੋਈ ਨਵਾਂ ਬੰਦਾ ਆਉਂਦਾ ਜਾਂ ਉਹ ਲੜਦੇ ਆ। ਪਰ ਇਹ ਕੋਈ ਬਹੁਤ ਜ਼ਿਆਦਾ, ਹਾਂ, ਪਰ ਮੈਂ ਇਹ ਜ਼ਰੂਰ ਸੁਣਿਆ ਹੈ ਵੀ ਸਾਰੇ ਦਿੱਗਜ ਨੇ ਜਿਹੜੇ ਬੜੇ ਤੋਂ ਬੜੇ ਸਾਡੇ ਲੀਡਰ ਨੇ, ਕਿਉਂਕਿ ਜਦੋਂ ਘੜੀ ਐਸੀ ਹੋਵੇ, ਜਦੋਂ ਲੜਾਈ ਐਡੀ ਬੜੀ ਹੋਵੇ, ਤਾਂ ਫੇਰ ਜਿਵੇਂ ਅਸੀਂ ਉਦੋਂ ਗਏ ਸੀ, ਮੈਂ ਜਲਾਲਾਬਾਦ ਲੜਨ ਗਿਆ ਸੀ, ਕੈਪਟਨ ਸਾਹਿਬ ਲੰਬੀ, ਅਮਰਿੰਦਰ ਸਿੰਘ ਜੀ ਨੇ ਲੰਬੀ ਲੜੀ। ਤੇ ਹੁਣ ਵੀ ਜਿਹੜੇ ਸਾਡੇ ਪ੍ਰਧਾਨ ਨੇ, ਸੀਐਲਪੀ ਲੀਡਰ ਨੇ, ਸਾਡੇ ਜਨਰਲ ਸੈਕਟਰੀ ਨੇ, ਸਾਰਿਆਂ ਨੂੰ ਜਿਹੜੇ ਵੱਡੇ ਚਿਹਰੇ ਨੇ, ਜੇ ਕੋਈ ਐਕਸ ਮਿਨਿਸਟਰ, ਚੀਫ ਮਿਨਿਸਟਰ ਰਿਹਾ ਏ, ਤੇ ਸਾਰਿਆਂ ਨੂੰ ਆਪਣੇ ਆਪਣੇ ਜ਼ਿਲ੍ਹਿਆਂ 'ਚ ਮੈਦਾਨ 'ਚ ਉਤਰਨਾ ਚਾਹੀਦਾ ਬਈ। ਇਹੀ ਔਖੀ ਟਾਈਮ ਤੇ ਹੀ ਪਤਾ ਲੱਗਦਾ ਨਾ। ਤੇ ਮੈਂ ਤਾਂ ਤੁਹਾਡੇ ਰਾਹੀਂ ਜਾਂ ਮੈਂ ਜਿੱਥੇ ਗੱਲ ਹੁੰਦੀ ਆ, ਮੈਂ ਜ਼ਰੂਰ ਇਹ ਕਹਿਣਾ ਵੀ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਲੀਡਰਸ਼ਿਪ ਆ, ਸਭ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਵੱਡੇ ਅਹੁਦੇ ਜਿਨ੍ਹਾਂ ਕੋਲ ਨੇ, ਉਹਨਾਂ ਨੂੰ ਮੈਦਾਨ 'ਚ ਆ ਕੇ ਪਿੜ 'ਚ ਆਉਣਾ ਚਾਹੀਦਾ।
ਤਾਂ ਨਵਜੋਤ ਸਿੱਧੂ ਦੀ ਗੱਲ ਚੱਲੀ ਹੈ, ਨਵਜੋਤ ਸਿੱਧੂ ਲਗਾਤਾਰ ਜਿਹੜੇ ਨੇ ਵੱਖ-ਵੱਖ ਮੁੱਦਿਆਂ ਤੇ ਆਪਣੀ ਰਾਏ ਵੀ ਦਿੰਦੇ ਨਜ਼ਰ ਆਏ ਨੇ। ਪਾਰਟੀ ਵਿੱਚ ਜੋ ਸਿਨੈਰੀਓ ਚੱਲ ਰਿਹਾ ਉਸ ਨੂੰ ਲੈ ਕੇ ਵੀ ਬੜੇ ਬੇਬਾਕੀ ਦੇ ਨਾਲ ਸ਼ੇਰੋ ਸ਼ਾਇਰੀ ਅੰਦਾਜ਼ ਦੇ ਵਿੱਚ ਜਿਹੜਾ ਵਾ ਜਵਾਬ ਦਿੱਤਾ ਗਿਆ ਉਹਨਾਂ ਵੱਲੋਂ। ਕਿਸ ਤਰ੍ਹਾਂ ਦੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਬਿਆਨ ਸਾਹਮਣੇ ਆਉਂਦੇ?
ਦੇ ਸਾਹਿਬ, ਮੈਂ ਵੀ ਹਮੇਸ਼ਾ ਬੋਲਿਆ ਏ ਜਦੋਂ ਵੀ, ਪਰ ਅੱਜ ਸ਼ਰਾਹਨਾ ਕਰਨੀ ਬਣਦੀ ਹੈ ਨਵਜੋਤ ਸਿੰਘ ਸਿੱਧੂ ਦੀ, ਜਿੱਦਣ ਦੇ ਚਾਹੇ ਉਹ ਲੀਡਰਸ਼ਿਪ ਨੂੰ ਮਿਲ ਕੇ ਆਏ, ਚਾਹੇ ਪ੍ਰਿਯੰਕਾ ਗਾਂਧੀ ਨੂੰ ਗੱਲ ਕਰਕੇ ਆਏ, ਉਦਣ ਦੇ ਉਹ ਪਾਰਟੀ ਦੇ ਹੱਕ 'ਚ ਗੱਲ ਕਰ ਰਹੇ ਆ। ਪਹਿਲਾਂ ਵੀ ਕਰਦੇ ਸੀ, ਪਰ ਵਿੱਚ ਕੋਈ ਨਾ ਕੋਈ ਐਸੀ ਗੱਲ ਹੋ ਜਾਂਦੀ ਸੀ। ਪਰ ਹੁਣ ਪਿਛਲੇ ਉਹ ਦਿਨਾਂ ਤੋਂ ਬੜੀ ਮੈਚੁਰਿਟੀ ਨਾਲ, ਬੜੇ ਮਤਲਬ ਹਲੀਮੀ ਨਾਲ ਪਾਰਟੀ ਦੇ ਪੱਧਰ ਤੇ ਹਰੇਕ ਉਹ ਗੱਲ ਕਰ ਰਹੇ ਆ, ਤੇ ਜੇ ਇਸੇ ਤਰੀਕੇ ਨਾਲ ਉਹ ਗੱਲ ਕਰਨਗੇ, ਪਾਰਟੀ ਤਕੜੀ ਹੋਏਗੀ ਤੇ ਬਹੁਤ ਸਾਨੂੰ ਬਲ ਮਿਲੇਗਾ। ਗੱਲ ਤਾਂ ਇੰਨੀ, ਹੋਰ ਤਾਂ ਕੁਝ ਵੀ ਨਹੀਂ ਗੀ। ਤੇ ਉਹਨਾਂ ਨੂੰ ਕਿਉਂਕਿ ਉਹਨਾਂ ਦਾ ਇੱਕ ਕੱਦ ਆ, ਇੱਕ ਉਹਨਾਂ ਦਾ ਨਾਂ ਆ, ਇੱਕ ਬ੍ਰਾਂਡ ਆ। ਜਦੋਂ ਕਾਂਗਰਸ ਪਾਰਟੀ 'ਚ ਨੇ ਜਿੰਨਾ ਪਾਰਟੀ ਨੂੰ ਫਾਇਦਾ ਹੋਣਾ ਮਤਲਬ ਹੋਣਾ ਚਾਹੀਦਾ, ਉਹਨਾਂ ਨੂੰ ਫਾਇਦਾ ਪਾਰਟੀ ਦਾ ਕਰਨਾ ਚਾਹੀਦਾ। ਗੱਲ ਤਾਂ ਇੰਨੀ ਆ, ਜੇ ਪਾਰਟੀ 'ਚ ਜਿਹੜੀ 'ਚ ਹੈਗੇ ਹੋ, ਜੇ ਨਹੀਂ ਗਏ ਤਾਂ ਫਿਰ ਸਤਿ ਸ੍ਰੀ ਅਕਾਲ ਬੁਲਾ ਕੇ ਕਿਤੇ ਕੋਈ ਵੀ, ਮੈਂ ਉਹਨਾਂ ਨੂੰ ਨਹੀਂ ਕਹਿੰਦਾ, ਪਰ ਹੁਣ ਉਹ ਬਹੁਤ ਜਿਹੜੀ ਤਬਦੀਲੀ ਆ ਮੈਂ ਪਿਛਲੇ ਦਿਨਾਂ 'ਚ ਉਹ ਦੇਖੀ ਆ।
ਨਹੀਂ ਤਾਂ ਉਹਨਾਂ ਦੇ ਬਿਆਨਾਂ ਨੂੰ ਲੈ ਕੇ ਪਾਰਟੀ ਦੇ ਵਿੱਚ ਕਈ ਤਰ੍ਹਾਂ ਦੇ ਜਿਹੜਾ ਵਾ ਬਗਾਵਤਾਂ ਵੀ ਦੇਖਣ ਨੂੰ ਮਿਲਦੀਆਂ ਵਾ ਤੇ ਨੁਕਸਾਨ ਵੀ ਦੇਖਣ ਨੂੰ ਮਿਲਦਾ। ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਖਮਿਆਜਾ ਭੁਗਤਿਆ ਤੁਸੀਂ।
ਤਾਂ ਹੀ ਮੈਂ ਇਹ ਕਹਿ ਰਿਹਾ ਵੀ ਬੜਾ ਪਿਛਲੇ 2 ਮਹੀਨਿਆਂ ਦੇ ਵਿੱਚ ਬੜਾ ਉਹਨਾਂ ਦੀ ਗੱਲ ਬੜਾ ਵਜਨਦਾਰ, ਤੇ ਵਜਨ ਤਾਂ ਪਹਿਲਾਂ ਵੀ ਹੁੰਦਾ ਸੀ, ਪਰ ਪਾਰਟੀ ਦੀ ਲਾਈਨ ਉਹ ਬੜੀ ਵਧੀਆ ਟੋ ਕਰ ਰਹੇ ਆ।